ਤੇ ਸਭ ਤੋਂ ਲੋਟੂ ਟੋਲ ਪਲਾਜ਼ੇ ਤੇ ਵਹੀਰਾਂ ਘੱਤ ਕੇ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਸਮੁੱਚੇ ਵੀਰੋ, ਭੈਣੋ, ਬਜ਼ੁਰਗੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜਿਵੇਂ ਆਪਾਂ ਨੂੰ ਇਹ ਬਾਰ-ਬਾਰ ਮੰਚ ਤੋਂ ਦੱਸਿਆ ਗਿਆ ਕਿ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਇੱਕ ਤਾਂ ਸਭ ਤੋਂ ਮਹਿੰਗਾ, ਦੂਜਾ ਦਿੱਲੀ ਏਅਰਪੋਰਟ ਨੂੰ ਜਾਂ ਅੰਮ੍ਰਿਤਸਰ ਏਅਰਪੋਰਟ ਨੂੰ ਹਜ਼ਾਰਾਂ ਗੱਡੀਆਂ ਟੈਕਸੀਆਂ ਵਾਲੇ ਵੀਰ, ਸਾਡੇ NRI ਵੀਰ ਵਿਦੇਸ਼ਾਂ 'ਚ ਵਸਦੇ ਆ, ਉਹਨਾਂ ਦੀਆਂ ਜੇਬਾਂ ਤੇ ਡਾਕਾ ਮਾਰਨ ਲਈ ਇਸ ਟੋਲ ਦਾ ਰੇਟ ਇੰਨਾ ਜ਼ਿਆਦਾ ਰੱਖਿਆ ਗਿਆ ਕਿ ਜੋ ਕੋਈ ਆਮ ਬੰਦਾ ਫਿਲੌਰ ਤੋਂ ਜਿਹਨੇ ਲੁਧਿਆਣੇ ਜਾਣਾ, ਕਿਉਂਕਿ ਲੁਧਿਆਣਾ ਹਸਪੀਟਲਾਂ ਦਾ ਹੱਬ ਹੈ, ਵੱਡੇ ਵੱਡੇ ਹਸਪਤਾਲਾਂ ਦਾ ਕੇਂਦਰ ਹੈ, ਵਪਾਰਕ ਕੇਂਦਰ ਹੈ ਲੁਧਿਆਣਾ, ਉਹ ਆਮ ਗੱਡੀ ਵਾਲਾ ਸਧਾਰਨ ਵੀਰ ਜਦੋਂ ਇਸ ਟੋਲ ਤੋਂ ਜੇਬ ਕਟਾ ਕੇ ਅੱਗੇ ਜਾਂਦਾ ਤੇ ਕਈਆਂ ਕੋਲ ਪੈਟਰੋਲ ਤੇ ਡੀਜ਼ਲ ਪਾਉਣ ਨੂੰ ਪੈਸੇ ਨਹੀਂ ਬਚਦੇ। ਹਜ਼ਾਰਾਂ ਟਰੱਕ, ਹਜ਼ਾਰਾਂ ਬੱਸਾਂ, ਹਜ਼ਾਰਾਂ ਗੱਡੀਆਂ, ਕਿ ਜਿਹਦੀ ਇੱਕ ਦਿਨ ਦੀ 1.25 ਕਰੋੜ ਆਪਾਂ ਕੱਢਦੇ ਆਂ ਤੇ ਲਗਭਗ 500 ਕਰੋੜ ਰੁਪਈਆ ਸਾਲ ਦਾ ਬਣਦਾ। ਕਿੰਨੇ ਦਹਾਕੇ ਇਸ ਟੋਲ ਨੂੰ ਚੱਲਦੇ ਨੂੰ ਹੋ ਗਏ? ਮੇਰਾ ਖਿਆਲ ਕੈਲਕੂਲੇਟਰਾਂ ਦੀਆਂ ਸਿਫਰਾਂ ਮੁੱਕ ਜਾਣਗੀਆਂ ਜੇ ਜਿੰਨੀ ਕੁ ਰਕਮ ਇਸ ਟੋਲ ਨੇ ਲੁੱਟ ਲਈ ਹੈ। ਰੋਡ ਦੇ ਉੱਤੇ ਕਿੰਨੇ ਪੈਸੇ ਲਾਏ ਆ, ਉਹ ਜਦੋਂ ਆਪਾਂ ਦਿੱਲੀ ਨੂੰ ਜਾਂਦੇ ਆ, ਸਾਰੇ ਰੋਡਾਂ ਦੇ ਉੱਤੇ ਜਦੋਂ ਆਪਾਂ ਫਲਾਈਓਵਰ ਦੇ ਉੱਤੋਂ ਟੱਪਦੇ ਆ ਕਿ ਬੱਖੀਆਂ ਟੱਪਦੀਆਂ, ਸਾਰੇ ਪੁਲਾਂ ਦੀ ਹਾਲਤ ਖਸਤਾ, ਰੋਡ ਦੀ ਹਾਲਤ ਖਸਤਾ, ਕਿਤੇ ਕੋਈ ਐਂਬੂਲੈਂਸ ਨਹੀਂ, ਕੋਈ ਰੋਡ ਦੇ ਉੱਤੇ ਐਕਸੀਡੈਂਟ ਹੋ ਜਾਵੇ, ਕਿਸੇ ਵੀਰ ਦੀ ਟਰਾਲੀ ਖਰਾਬ ਹੋ ਜਾਵੇ, ਉਹਨੂੰ ਟੋ ਕਰਨ ਲਈ ਕੋਈ ਗੱਡੀ ਨਹੀਂ। ਜਿੰਨੀ ਇਹ ਲੁੱਟ ਦਾ ਮਾਲ ਹੈ, ਉਹਨੂੰ ਸਾਰੇ ਖਾਣ ਲਈ ਇਕੱਠੇ ਆ। ਮੇਰੇ ਤੋਂ ਪਹਿਲਾਂ ਇੱਕ ਵੀਰ ਬੋਲਦਾ ਸੀ ਕਿ ਫਲਾਨਾ ਜਿੱਤਿਆ ਵੋਟਾਂ 'ਚ, ਸਾਡੇ ਮੋਰਚੇ ਤੇ ਉਹ ਨਹੀਂ ਆਇਆ। ਵੀਰੋ, ਇੱਕ ਗੱਲ ਤੁਹਾਨੂੰ ਕਲੀਅਰ ਕਰ ਦੇਣੀ ਚਾਹੁੰਦੇ ਆ ਕਿ ਜਿੰਨਾ ਲੁੱਟ ਦਾ ਮਾਲ ਆ, ਉਹਨੂੰ ਛਕਣ ਲਈ ਹਿੱਸਾ ਪਾ ਕੇ ਸਾਰੀਆਂ ਹੀ ਪਾਰਟੀਆਂ, ਸਾਰੀਆਂ ਰਾਜਨੀਤਿਕ ਘਰਾਣੇ ਸਾਰੇ ਇਕੱਠੇ ਨੇ, ਸਿਰਫ ਆਪਣੇ ਲੋਕਾਂ ਦੀ ਛਿੱਲ ਲਾਹੁਣ ਲਈ ਇਹ ਸਾਨੂੰ ਮੂਰਖ ਬਣਾਇਆ ਜਾ ਰਿਹਾ। ਦੂਜੀ ਬੇਨਤੀ ਆ, ਤੁਹਾਨੂੰ ਵਧਾਈ ਆ ਸਮੁੱਚੀਆਂ ਟਰਾਂਸਪੋਰਟ ਯੂਨੀਅਨ ਹੈ, ਚਾਹੇ ਟਰੱਕ ਯੂਨੀਅਨ ਹੈ, ਚਾਹੇ ਬੱਸਾਂ ਵਾਲੇ ਟਰਾਂਸਪੋਰਟਰ ਵੀਰ ਹੈ, ਪੰਜਾਬ ਦੀਆਂ ਸਮੁੱਚੀਆਂ ਟੈਕਸੀ ਯੂਨੀਅਨਾਂ, ਉਹ ਵੀਰੋ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦੇ ਆ, ਬੇਸ਼ੱਕ ਕਿਸਾਨੀ ਕੋਲ ਇੱਕ ਸਕਿੰਟ ਦਾ ਸਮਾਂ ਨਹੀਂ, ਜੂਨ ਦਾ ਮਹੀਨਾ ਚੱਲਦਾ, ਝੋਨੇ ਦਾ ਸੀਜ਼ਨ ਪੀਕ ਤੇ ਚੱਲਦਾ, ਲੇਕਿਨ ਅਸੀਂ ਇਹ ਮਹਿਸੂਸ ਕੀਤਾ ਸੀ ਜਦੋਂ ਟੋਲ ਪਲਾਜ਼ਾ ਫ੍ਰੀ ਕਰਨ ਦੀ ਗੱਲ ਮੀਟਿੰਗ ਹੋਈ ਸੀ, ਅਸੀਂ ਇਹ ਕਿਤੇ ਨਾ ਕਿਤੇ ਮਹਿਸੂਸ ਕਰਦੇ ਸੀ ਕਿ ਜਿਹੜਾ ਪਿਛਲਾ ਅੰਦੋਲਨ ਆ, ਚਾਹੇ ਉਹਦੇ 'ਚ ਸਾਡੇ ਟੈਕਸੀਆਂ ਵਾਲੇ ਵੀਰ ਆ, ਚਾਹੇ ਟਰਾਂਸਪੋਰਟਰ ਵੀਰ ਆ, ਟਰੱਕ ਐਸੋਸੀਏਸ਼ਨਾਂ ਜਿੰਨੀਆਂ ਵੀ ਆ, ਸਭ ਨੇ ਦਿੱਲੀ ਵਾਲੇ ਅੰਦੋਲਨ ਦਾ ਇੱਕ ਦੂਜੇ ਨਾਲੋਂ ਵੱਧ ਕੇ ਸਾਥ ਦਿੱਤਾ। ਉਹਨਾਂ ਸਾਰਿਆਂ ਦੀ ਲੁੱਟ ਨੂੰ ਦੂਰ ਕਰਨ ਲਈ ਝੋਨੇ ਦਾ ਸੀਜ਼ਨ ਚੱਲਦਾ ਹੋਣ ਦੇ ਬਾਵਜੂਦ ਵੀ ਮੈਂ ਇਸ ਮੰਚ ਤੋਂ ਵਧਾਈ ਦੇਣਾ ਚਾਹੁੰਦਾ ਸਾਡੇ ਵੀਰ ਦਿਲਬਾਗ ਸਿੰਘ ਜੀ ਗਿੱਲ, ਸਾਡਾ ਵੀਰ ਇੰਦਰਵੀਰ ਸਿੰਘ ਕਾਦੀਆਂ, ਭਾਰਤੀ ਕਿਸਾਨ ਯੂਨੀਅਨ ਦੁਆਬਾ, ਕਿਸਾਨ ਮਜ਼ਦੂਰ ਯੂਨੀਅਨ, ਇਹਨਾਂ ਰਲ ਕੇ ਉਪਰਾਲਾ ਕੀਤਾ ਕਿ ਤੁਸੀਂ ਇਹਨਾਂ ਦੇ ਕਦਮ ਤੇ ਅੱਜ ਮੋਹਰ ਲਾਈ ਹੈ, ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਪਹੁੰਚੇ ਹੋ। ਜਿਹੜਾ ਲੋਕਾਂ ਦਾ ਏਕਾ, ਉਹ ਵੱਡੇ ਵੱਡੇ ਜਿਹੜੇ ਦੁਸ਼ਮਣ ਆ, ਵੱਡੀ ਵੱਡੀਆਂ ਤਾਕਤਾਂ ਨੂੰ ਆਪਾਂ ਮਾਤ ਦੇਣ ਦੀ ਸਮਰੱਥਾ ਰੱਖਦੇ ਆ। ਜੇ ਦਿੱਲੀ ਦਾ ਅੰਦੋਲਨ ਮੋਦੀ ਦੀਆਂ ਗੋਡਣੀਆਂ ਲਾਹੁਣ ਲਈ ਆਪਾਂ ਕਾਮਯਾਬ ਹੋਏ ਆ, ਉਹਦੇ 'ਚ ਤੁਹਾਡਾ ਸਭ ਦਾ ਯੋਗਦਾਨ ਹੈ, ਚਾਹੇ ਸਮਾਜ ਦਾ ਕੋਈ ਦੁਕਾਨਦਾਰ ਵਰਗ ਆ, ਮਜ਼ਦੂਰ ਆ, ਮੁਲਾਜ਼ਮ ਆ, ਵਿਦਿਆਰਥੀ ਆ। ਤੇ ਵੀਰੋ, ਇੱਕ ਗੱਲ ਇਸ ਮੰਚ ਤੋਂ ਐਲਾਨ ਕਰ ਦੇਣੇ ਚਾਹੁੰਦੇ ਆ, ਜੇ ਸਮਾਜ ਦੇ ਸਾਰੇ ਵਰਗ ਸਰਕਾਰ ਦੀ ਲੁੱਟ ਨੂੰ ਰੋਕਣ ਦਾ ਤਹੱਈਆ ਕਰ ਦੇਣ ਤੇ ਇਹ ਲੁੱਟ ਰੋਕਣ ਨੂੰ ਕੋਈ ਦੂਰ ਨਹੀਂ ਲੱਗਦੀ। ਕੱਲੀ ਟੋਲ ਪਲਾਜ਼ਿਆਂ ਦੀ ਲੁੱਟ ਨਹੀਂ, ਕਚਹਿਰੀਆਂ 'ਚ ਲੁੱਟ ਹੋ ਰਹੀ, ਕਿਸੇ ਨੇ ਰਜਿਸਟਰੀ ਕਰਾਉਣੀ, ਸਮਾਜ ਦੇ ਸਾਰੇ ਵਰਗਾਂ 'ਚ ਫੈਲੀ ਕਰਪਸ਼ਨ ਨੂੰ ਦੂਰ ਕਰਨਾ, ਸਾਰਾ ਸਮਾਜ ਇਕਮੁੱਠ ਹੋ ਜਾਓ, ਚਾਹੇ ਟੈਕਸੀਆਂ ਵਾਲੇ ਵੀਰ ਆ, ਚਾਹੇ ਟਰਾਂਸਪੋਰਟਰ ਆ, ਚਾਹੇ ਸਾਡੇ ਟਰੱਕਾਂ ਵਾਲੇ ਵੀਰ ਆ, ਚਾਹੇ ਬੱਸਾਂ ਵਾਲੇ ਆ, ਇਹਨੂੰ ਆਪਾਂ ਲੁੱਟ ਨੂੰ ਰੋਕਣ 'ਚ ਕਾਮਯਾਬ ਹੋ ਜਾਵਾਂਗੇ। ਜਿਹੜਾ ਲੋਕਾਂ ਦਾ ਸੰਘਰਸ਼ ਹੁੰਦਾ, ਜਦੋਂ ਸ਼ੰਭੂ ਤੇ ਖਨੌਰੀ ਦੇ ਮੋਰਚੇ ਲੱਗੇ ਆ, ਕੁਝ ਬੰਦਿਆਂ ਨੇ ਇਹ ਕੁਐਸਚਨ ਉਠਾਏ ਜੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਨਹੀਂ, ਇਹਦਾ ਫਾਇਦਾ ਕੀ ਹੋਣਾ? ਵੀਰੋ, ਉਸ ਅੰਦੋਲਨ ਨੇ ਜਿਹੜਾ ਮੋਦੀ ਦਾ ਹਾਥੀ ਭੂਤਰਿਆ, ਉਹਨੂੰ ਪੂਛੋਂ ਫੜ ਕੇ ਰੋਕ ਦਿੱਤਾ। ਭਾਰਤੀ ਜਨਤਾ ਪਾਰਟੀ ਮੂਧੇ ਭੁੰਡ ਗਈ ਆ, ਪੰਜਾਬ 'ਚ ਕੋਈ ਸੀਟ ਨਹੀਂ, ਹਰਿਆਣੇ 'ਚ ਅੱਧੀਆਂ ਖਤਮ, ਯੂਪੀ 'ਚ ਦੋ ਹਿੱਸੇ ਖਤਮ ਤੇ ਰਾਜਸਥਾਨ 'ਚ ਅੱਧੀਆਂ ਖਤਮ। ਉਹ ਸ਼ੰਭੂ ਤੇ ਖਨੌਰੀ ਮੋਰਚੇ ਦੀ ਬਦੌਲਤ ਮੋਦੀ ਸਰਕਾਰ ਦਾ ਸਪਸ਼ਟ ਬਹੁਮਤ ਕੇਂਦਰ ਦੀ ਪਾਰਲੀਮੈਂਟ ਵਿੱਚ ਨਹੀਂ ਆ ਸਕਿਆ। ਜੇ ਸਮਾਜ ਦੇ ਸਾਰੇ ਵਰਗ ਇਹਨਾਂ ਅੰਦੋਲਨਾਂ ਦੇ ਨਾਲ ਜੁੜ ਜਾਣ, ਕਿਸੇ ਸਰਕਾਰ ਦੀ ਹਿੰਮਤ ਨਹੀਂ ਪਏਗੀ ਲੋਕਾਂ ਨੂੰ ਲੁੱਟਣ ਦੀ, ਲੋਕਾਂ ਤੇ ਅਤਿਆਚਾਰ ਕਰਨ ਦੀ ਜਾਂ ਲੋਕਾਂ ਦੇ ਖੀਸੇ ਲੁੱਟਣ ਦੀ। ਇੱਕ ਹੋਰ ਬੇਨਤੀ ਹੈ, ਇਸ ਮੰਚ ਤੋਂ ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ। ਸਾਰੇ ਸਾਡੇ ਸਾਥੀਆਂ ਨੂੰ ਪਤਾ ਹੈ ਕਿ ਜਦੋਂ ਪਿਛਲਾ ਕਿਸਾਨ ਅੰਦੋਲਨ ਹੋਇਆ ਸੀ, ਉਹਦੇ 'ਚ ਹਰਿਆਣੇ ਨੇ ਵੱਡੀ ਭੂਮਿਕਾ ਅਦਾ ਕੀਤੀ ਸੀ। ਉਹ ਹਰਿਆਣੇ ਦੇ ਅੰਦੋਲਨ ਦੀ ਭੂਮਿਕਾ ਔਰ ਮਾਰਚ ਦੇ ਵਿੱਚ ਲਗਭਗ 28 ਮਾਰਚ ਤੋਂ ਕਿਸਾਨ ਅੰਦੋਲਨ ਦਾ ਸਾਡਾ ਵੀਰ ਛੋਟਾ ਯੋਧਾ ਨਵਦੀਪ ਝਲਵੇੜਾ, ਜਿਹੜਾ ਹਰਿਆਣਾ ਨੂੰ ਬਿਲੋਂਗ ਕਰਦਾ, ਅੰਬਾਲੇ ਦੇ ਕੋਲ ਉਹਦਾ ਪਿੰਡ ਹੈ, ਉਹਨੂੰ ਹਰਿਆਣਾ ਸਰਕਾਰ ਨੇ ਪੰਜਾਬ ਦੀ ਮੋਹਾਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਹੋਇਆ। ਪੰਜਾਬ ਸਰਕਾਰ ਉਹਦੀ ਗ੍ਰਿਫਤਾਰੀ ਨਹੀਂ ਰੋਕ ਸਕੀ। ਹਰਿਆਣਾ ਸਰਕਾਰ ਧੱਕੇ ਨਾਲ ਉਸ ਵੀਰ ਨੂੰ ਚੱਕ ਕੇ ਆਪਣੀ ਜੇਲ੍ਹ 'ਚ ਸੁੱਟ ਕੇ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀਆਂ, ਉਹਦੇ ਤੇ ਅਣਮਨੁੱਖੀ ਤਸ਼ੱਦਦ, ਥਰਡ ਡਿਗਰੀ ਦਾ ਟੌਰਚਰ ਨਵਦੀਪ ਝਲਵੇੜਾ ਤੇ ਕਰਕੇ ਉਹਦਾ ਮਨੋਬਲ ਤੋੜਨ ਦਾ ਯਤਨ ਤੇ ਕੋਝਾ ਯਤਨ ਹਰਿਆਣਾ ਸਰਕਾਰ ਕਰ ਰਹੀ ਹੈ। ਉਹਦੀ ਰਿਹਾਈ ਲਈ ਔਰ ਉਹਦੇ ਤੇ ਕੀਤੇ ਅਤਿਆਚਾਰਾਂ ਦਾ ਜਵਾਬ ਲੈਣ ਲਈ ਹਰਿਆਣਾ ਸਰਕਾਰ ਪਾਸੋਂ 17 ਜੁਲਾਈ ਨੂੰ ਸਮੁੱਚੀਆਂ ਕਿਸਾਨ ਜਥੇਬੰਦੀਆਂ ਸ਼ੰਭੂ ਤੇ ਖਨੌਰੀ ਮੋਰਚੇ ਦੀਆਂ, ਉਹਨਾਂ ਦੀ ਅਗਵਾਈ 'ਚ 17 ਤਰੀਕ ਨੂੰ ਅੰਬਾਲੇ ਐਸਪੀ ਦਫ਼ਤਰ ਦੇ ਮੂਹਰੇ ਧਰਨਾ ਲੱਗੂਗਾ। ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਇਨਸਾਫ ਦੀ ਆਵਾਜ਼ ਦੇ ਵਿੱਚ ਹਿੱਸਾ ਜ਼ਰੂਰ ਬਣਿਓ। ਇੱਥੋਂ ਰਾਏ ਸਾਹਿਬ ਦੱਸ ਦੇਣਗੇ ਮੇਰੇ ਤੋਂ ਬਾਅਦ, ਇਸੇ ਹੀ ਟੋਲ ਪਲਾਜ਼ੇ ਤੋਂ ਅਸੀਂ ਕਾਫਲਾ ਲੈ ਕੇ ਚੱਲਾਂਗੇ 17 ਜੁਲਾਈ ਨੂੰ, ਤੇ ਉਹਦੇ 'ਚ ਬਣਦਾ ਯੋਗਦਾਨ ਤੁਸੀਂ ਜ਼ਰੂਰ ਪਾਇਓ। ਆਪਾਂ ਉਹ ਵੀਰ ਦੀ ਰਿਹਾਈ ਵੀ ਕਰਾਉਣੀ ਹੈ ਔਰ ਜਿੰਨਾ ਉਹਦੇ ਤੇ ਤਸ਼ੱਦਦ ਹੋਇਆ, ਉਹਦਾ ਸਰਕਾਰ ਤੋਂ ਜਵਾਬ ਲੈਣਾ। ਗੂੰਗੇ ਬਣਨ ਦਾ ਸਮਾਂ ਨਹੀਂ, ਪੰਜਾਬ ਤੋਂ ਬੁਲੰਦ ਆਵਾਜ਼ ਉਠਾਵਾਂਗੇ। ਕੱਲਾ ਹਰਿਆਣਾ ਨਹੀਂ, ਅਸੀਂ ਸਾਰੇ ਹੀ ਉਹਦੀ ਪਿੱਠ ਤੇ ਖੜੇ ਆ। ਸੋ ਜਿੰਨੇ ਵੀਰ ਤੁਸੀਂ ਅੱਜ ਆਏ ਹੋ, ਸਾਰਿਆਂ ਨੂੰ ਬੇਨਤੀ ਆ ਕਿ 17 ਤਰੀਕ ਦੇ ਅੰਦੋਲਨ 'ਚ ਵੀ ਨਾਲ ਚੱਲਿਓ, ਉੱਥੇ ਵੀ ਵੱਡੀ ਆਵਾਜ਼ ਪੰਜਾਬ ਤੋਂ ਜਾਣੀ ਚਾਹੀਦੀ ਆ। ਸਾਰਿਆਂ ਤੁਸੀਂ ਜਾਣਦੇ ਹੋ ਤੇ ਭੁੱਲਾਂ ਚੁੱਕਾਂ ਦੀ ਖਿਮਾ, ਸਮਾਂ ਬਹੁਤ ਥੋੜਾ, ਮੇਰੇ ਤੋਂ ਬਾਅਦ ਹੋਰ ਬੁਲਾਰਿਆਂ ਨੇ ਬੋਲਣਾ। ਅੱਜ ਤੁਸੀਂ ਵੱਡੀ ਗਿਣਤੀ 'ਚ ਆਏ ਹੋ, ਸਾਰਿਆਂ ਦਾ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੇ ਮੋਰਚਾ ਲੱਗਦਾ, ਸ਼ੰਭੂ ਤੇ ਖਨੌਰੀ ਮੋਰਚਾ ਚੱਲਦਾ, ਸਾਰੀ ਸੰਗਤ ਨੂੰ ਬੇਨਤੀ ਆ, ਜਿੰਨੇ ਤੁਸੀਂ ਵੀਰ ਆ, ਆਪਣੇ ਕੰਮਾਂ ਕਾਰਾਂ ਤੋਂ ਵਿਹਲੇ ਹੋ ਕੇ, ਉਹ ਮੋਰਚੇ ਕਿਸੇ ਇੱਕ ਜਥੇਬੰਦੀ ਲਈ ਨਹੀਂ, ਕਿਸੇ ਇੱਕ ਕਿਸਾਨ ਜਥੇਬੰਦੀ ਲਈ ਨਹੀਂ, ਸਮੁੱਚੀ ਜਨਤਾ ਦੀ ਭਲਾਈ ਲਈ ਲਾਏ ਹੋਏ ਆ ਤੇ ਮੋਦੀ ਸਰਕਾਰ ਨੂੰ ਨੱਕ ਦਾ ਚਣੇ ਚਬਾਉਣ ਲਈ ਉਹਨਾਂ ਮੋਰਚਿਆਂ ਦਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।